ਹਾਂਜੀ ਮਿੱਤਰੋ, ਕਿਵੇਂ ਹੋ ਸਾਰੇ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਯਾਰ। ਅੱਜ ਦੀ ਵੀਡੀਓ ਯਾਰ ਮੈਂ ਤੁਹਾਡੇ ਲਈ ਤਾਂ ਬਣਾ ਰਿਹਾ ਕਿਉਂਕਿ ਅੱਜ ਦਿਖਾਊਂਗਾ ਯਾਰ ਤੁਹਾਨੂੰ ਮੈਂ ਕੀ ਖਾਣਾ ਵਰਕਆਊਟ ਤੋਂ ਪਹਿਲਾਂ। ਬਟ ਯਾਰ ਇੰਨੀ ਮਹਿੰਗੀ ਡਾਈਟ ਵੀ ਨਹੀਂ ਹੈਗੀ, ਬਹੁਤ ਸਸਤੀ ਡਾਈਟ ਹੈਗੀ ਵਰਕਆਊਟ ਤੋਂ ਪਹਿਲਾਂ। ਜਿਹੜੇ ਭਾਈ ਯਾਰ ਵਰਕਆਊਟ ਕਰਦੇ ਆ, gym ਜਾਂਦੇ ਨੇ ਯਾਰ, ਉਹਨਾਂ ਲਈ ਇਹ ਵੀਡੀਓ ਆ ਬਈ। ਉਹ ਕਹਿੰਦੇ ਨੇ ਹੁੰਦੇ ਯਾਰ ਵੀ ਆਪਣੇ ਲਵੇ ਯਾਰ ਪੈਸੇ ਹੈਗੇ ਖਰਾਬ ਖਾਣ ਨੂੰ, ਜਮੀ ਬਿਲਕੁਲ ਸਸਤੀ ਡਾਈਟ ਆ ਬਈ, ਤੁਹਾਨੂੰ ਮੈਂ ਦਿਖਾ ਦੇਣਾਗਾ। ਤੇ ਜਿਹੜੀ ਤੁਸੀਂ ਆਹ ਖਾ ਲਈ ਨਾ, ਇੱਕ ਚਮਚੇ ਦੀ ਲੋੜ, ਚਮਚੇ ਨਾਲ ਖਾਣੀ ਹੈ ਤੇ ਚਮਚੇ ਨਾਲ ਤੁਸੀਂ ਉਹ ਖਾ ਲਈ, ਕਿਵੇਂ ਮਰਜ਼ੀ ਖਾ ਸਕਦੇ ਹੋ ਯਾਰ ਬਈ, ਇਹ ਤਾਂ ਆਪਾਂ ਮਜ਼ਾਕ ਕਰਦੇ ਆ। ਤੁਸੀਂ ਖਾ ਲਈ ਯਾਰ ਉਹ ਡਾਈਟ, ਮਤਲਬ ਵਰਕਆਊਟ ਕਰਨ ਤੋਂ ਪਹਿਲਾਂ ਜਾਂ ਤੁਸੀਂ ਕੁਝ ਸਿੱਖ ਰਹੇ ਹੋ ਯਾਰ, ਕਬੱਡੀ ਖੇਡਦੇ ਹੋ, ਉਸ ਤੋਂ ਪਹਿਲਾਂ ਤੁਹਾਨੂੰ ਅੱਧਾ ਕੁ ਘੰਟਾ ਪਹਿਲਾਂ ਖਾ ਕੇ ਗਰਾਊਂਡ 'ਚ ਜਾਣੀ ਆ। ਫਿਰ ਤੁਸੀਂ ਦੇਖਿਓ ਜਿੱਥੇ ਯਾਰ ਤੁਸੀਂ ਐਂ ਦਸ ਪੁਸ਼ਪ ਲਾ ਕੇ ਥੱਕ ਕੇ ਆਏ ਤੇ ਐਂ ਐਂ ਹੋਇਆ ਤੇ ਤੁਹਾਡਾ ਮੂੰਹ ਦਸ ਪੁਸ਼ਪ ਲਾ ਕੇ, ਯਾਰ ਹੁਣ ਤੁਸੀਂ ਵੀਹ ਪੁਸ਼ਪ ਆਰਾਮ ਨਾਲ ਲਾ ਲਓਗੇ ਡਾਈਟ ਖਾ ਕੇ। ਤੇ ਬਈ ਇੰਨੀ ਫੁਰਤੀ ਆ ਰਹੀ ਹੈ ਸਰੀਰ 'ਚ ਯਾਰ, ਮੈਂ ਐਂ ਚੱਲਣ ਲੱਗ ਗਿਆ ਸੀ। ਜਦੋਂ ਮੈਂ ਲੋਟ ਨਹੀਂ ਖਾਂਦਾ ਹੈਗਾ, ਫਲਿੱਪਾਂ ਬੈਕ ਫਲਿੱਪ ਖਾਂਦਾ ਹੁੰਦਾ ਪਿੱਛੇ ਨੂੰ, ਉਦੋਂ ਮੈਂ ਇਕੱਠੀ ਖਾ ਲੈਂਦਾ ਬਈ। ਜਦੋਂ ਬਈ ਮਤਲਬ ਡਾਈਟ ਹੈ ਨਹੀਂ, ਜਦੋਂ ਮੈਂ ਬਈ ਥੋੜ੍ਹਾ ਜਿਹਾ ਲੋਟਰੀਆਂ ਘੱਟ ਖਾਂਦਾ ਸੀ। ਹੁਣ ਮੈਂ ਡਾਈਟ ਵੀ ਹੁਣ ਲਿਆਂਦੀ ਆਪਾਂ ਨੇ ਪੰਜ ਕੁ ਸੌ ਰੁਪਏ ਦੀ, ਪੰਜ ਸੌ ਰੁਪਏ ਆ ਬਈ ਆਪਣੀ ਡਾਈਟ ਮਹੀਨੇ ਦੀ। ਤੇ ਦਿਖਾਉਣਾ ਯਾਰ, ਆਜੋ ਇੱਕ ਲੈਣਾ ਯਾਰ। ਸੁਣਿਆ ਦੇਖੋ ਯਾਰ, ਆਹ ਸਾਰੇ ਪਿੰਡਾਂ 'ਚ ਯਾਰ ਕਿੱਥੇ ਮਰਜ਼ੀ ਵਗ ਜਾਓ ਤੁਸੀਂ, ਜੇ ਦੁਨੀਆ ਦੇ ਕੋਨੇ ਕੋਨੇ 'ਚ ਜਾ ਕੇ ਯਾਰ ਕਿਸੇ ਵੀ ਦੁਕਾਨ ਵਾਲੇ ਨੂੰ ਕਹਿ ਦਿਓ ਵੀ ਬ੍ਰੈਡ ਦਾ ਪੈਕਟ ਦੇ ਦੇ, ਤੁਹਾਨੂੰ ਬ੍ਰੈਡ ਦਾ ਪੈਕਟ ਮਿਲ ਜੂਗਾ ਬਈ। ਵੀਹ ਰੁਪਏ ਦਾ ਪੈਕਟ ਆ ਯਾਰ ਬਈ, ਤੁਹਾਡਾ ਦਸ ਪੰਦਰਾਂ ਦਿਨ ਚੱਲ ਪੂਗਾ ਆਹ ਪੈਕਟ। ਤੇ ਇੱਕ ਹੋਰ ਚੀਜ਼ ਆ ਬਈ, ਜਿਹੜਾ ਆਂਢੀ ਨੂੰ ਪੀਨਟ ਬਟਰ ਡੱਬਾ ਬਈ, ਆਹ ਤੁਸੀਂ ਮੰਗਾ ਲਿਓ ਯਾਰ, ਆਪਦੇ ਚਾਚੇ ਤਾਏ ਡੈਡੀ ਮੰਮੀ ਕਿਸੇ ਕਿਸੇ ਤੋਂ ਵੀ ਮੰਗਾ ਲਿਓ ਬਈ, ਵੀ ਤੁਸੀਂ ਆਪ ਵੀ ਲਿਆ ਸਕਦਾ ਪੈਸੇ ਦਾ ਬਈ। ਆ ਤਾਂ ਮੈਂ ਮੰਗਾਇਆ ਸੀ ਵੈਸੇ ਆਪਦੇ ਘਰ ਦੇ ਤੋਂ ਬਈ, ਇਹ ਪੰਜ ਸੌ ਦਾ ਯਾਰ ਬਈ। ਤੇ ਬਈ ਇਹਦੀ ਤੁਸੀਂ ਇੱਕ ਖਾਸ ਗੱਲ ਦੱਸਦਾ ਬਈ, ਜਿਹੜੇ ਕਹਿੰਦੇ ਨੇ ਯਾਰ ਵੀ ਮੈਨੂੰ ਕਹਿੰਦੇ ਹੁੰਦੇ ਮੈਂ ਇੰਸਟਾਗ੍ਰਾਮ ਤੇ ਵੀਡੀਓ ਪਾਉਣਾ ਵੀ ਆਪਣੇ ਲਈ ਵੀ ਡਾਈਟ ਨਹੀਂ ਹੈਗੀ ਯਾਰ, ਮੇਰੀ ਡਿਸਕ੍ਰਿਪਸ਼ਨ 'ਚ ਪਹਿਲਾਂ ਤਾਂ ਤੁਸੀਂ ਆਈਡੀ ਡਿਸਕ੍ਰਿਪਸ਼ਨ 'ਚ ਜਾਓ, ਮੇਰੀ ਆਈਡੀ ਨੂੰ ਫੋਲੋ ਕਰ ਲਓ ਇੰਸਟਾਗ੍ਰਾਮ ਦੀ ਨੂੰ, ਉਹਤੇ ਆਪਣੇ ਇੱਕੀ ਹਜ਼ਾਰ ਫੋਲੋਵਰ ਹੋ ਗਏ, ਇੱਕੀ ਹਜ਼ਾਰ। ਤੇ ਵੀ ਡਿਸਕ੍ਰਿਪਸ਼ਨ 'ਚ ਲਿੰਕ ਆ, ਜਾਓ ਜਲਦੀ ਕਰ ਲਓ ਫੋਲੋ। ਤੇ ਬਈ ਆਹ ਡੱਬਾ ਯਾਰ ਪੰਜ ਸੌ ਦਾ ਬਈ ਮਸਾਂ ਲਿਆਂਦਾ, ਬਹੁਤ ਹਾੜੇ ਕੱਢ ਕੇ ਯਾਰ ਮਸਾਂ। ਤੇ ਬਈ ਆਹ ਵੀ ਮਸਾਂ ਲਿਆਂਦਾ ਬਈ, ਘਰਦਿਆਂ ਨੂੰ ਪਤਾ ਨਹੀਂ ਸੀ ਵੀ ਕੀ ਹੁੰਦਾ। ਮੈਂ ਉਹਨਾਂ ਨੂੰ ਮੌ ਸਮਝਾਇਆ ਯਾਰ ਬਈ ਬਹੁਤ, ਮਤਲਬ ਮਤਲਬ ਕਿਵੇਂ ਨਾ ਕਿਵੇਂ ਯਾਰ ਜੁਗਾੜ ਕਰਕੇ ਲਿਆਂਦਾ ਡੱਬਾ ਬਈ। ਪੀਨਟ ਬਟਰ ਦਾ ਇਹ ਡੱਬਾ ਗਾ, ਤੁਸੀਂ ਦੇਖ ਸਕਦੇ ਯਾਰ। ਤੇ ਬਈ ਯਾਰ ਪੰਜ ਸੌ ਦਾ ਆਇਆ। ਤੁਹਾਨੂੰ ਮੈਂ ਦੱਸਦਾ ਵੀ ਕਿਵੇਂ ਖਾਣਾ ਤੁਸੀਂ ਉਹ ਬ੍ਰੈਡ 'ਤੇ ਲਾ ਕੇ, ਤੇ ਕਿੰਨੇ ਖਾਣੇ ਨੇ, ਕਿੰਨੇ ਚਮਚੇ ਲੈਣੇ ਨੇ ਯਾਰ, ਜਿਹਦੇ ਤੁਹਾਡਾ ਦਮ ਨਹੀਂ ਚੜੂਗਾ ਵਰਕਆਊਟ ਕਰਦੇ ਟਾਈਮ। ਤੁਸੀਂ ਘੰਟਾ, ਜਿੱਥੇ ਤੁਸੀਂ ਘੰਟਾ gym ਲਾਉਂਦੇ ਹੋ, ਤੁਸੀਂ ਦੋ ਘੰਟੇ gym ਲਾ ਸਕਦੇ ਹੋ ਬਿਨਾਂ ਕਿਸੇ ਥੱਕੇ। ਤੇ ਆ ਯਾਰ ਤੁਹਾਨੂੰ ਦੱਸਦੇ ਆ ਯਾਰ ਕਿਵੇਂ ਖਾਣਾ ਉਹ ਯਾਰ, ਲੈਣਾ ਕਿਵੇਂ ਬਈ, ਹੁਣ ਤੁਹਾਨੂੰ ਦੱਸਦਾ ਮੈਂ। ਸਭ ਤੋਂ ਪਹਿਲਾਂ ਯਾਰ ਤੁਸੀਂ ਪੀਨਟ ਬਟਰ ਡੱਬੇ ਨੂੰ ਖੋਲ੍ਹ ਲੈਣਾ ਬਈ। ਪੀਨਟ ਬਟਰ ਡੱਬੇ ਨੂੰ ਖੋਲ੍ਹ ਕੇ ਇਹੋ ਜਿਹਾ ਪੀਨਟ ਬਟਰ ਆਊਗਾ ਬਈ। ਤੁਸੀਂ ਕਰਨਾ ਕੀ ਹੈ ਯਾਰ ਇਹਨੂੰ ਯਾਰ, ਜਿਹੜਾ ਬ੍ਰੈਡ ਨਹੀਂ ਹੈਗਾ, ਬ੍ਰੈਡ ਨੂੰ ਤੁਸੀਂ ਫਰਿੱਜ 'ਚ ਰੱਖਣਾ, ਫਰਿੱਜ 'ਚ। ਫਰਿੱਜ ਨਹੀਂ ਹੈਗਾ ਤਾਂ ਇਹਨੂੰ ਕਿਸੇ ਸੌਂ ਵਾਲੀ ਜਗ੍ਹਾ 'ਚ ਰੱਖਿਓ। ਉਹ ਰੱਖ ਕੇ ਯਾਰ ਬਈ ਇਹ ਤੁਸੀਂ ਆਹ ਪੇਸਟ ਲਾਉਣਾ ਇਹਦਾ, ਪੀਨਟ ਬਟਰ ਲਾਉਣਾ, ਜਿਵੇਂ ਤੁਹਾਨੂੰ ਕਿਹਾ ਸੀ। ਤੁਸੀਂ ਐਂ ਭਰਨਾ ਚਮਚਾ, ਦੇਖੋ ਐਵੇਂ ਭਰ ਲਿਆ ਤੇ ਵੀ ਉਰੇ ਨੂੰ ਲਾਉਣਾ ਯਾਰ ਐਵੇਂ।
ਤੇ ਵੀ ਹੁਣ ਤੁਹਾਨੂੰ ਕੀ ਕਰਨਾ ਹੈਗਾ, ਇਹਨੂੰ ਇਹਦੇ ਆਲੇ ਦੁਆਲੇ ਪੂਰਾ ਘਸਾ ਕੇ ਪੂਰਾ ਇੱਕਦਮ ਐਨ ਇਹਦੇ ਆਲੇ ਦੁਆਲੇ ਇਹਨੂੰ ਕਵਰ ਕਰ ਦੇਣਾ ਬਈ। ਆਹ ਪੀਨਟ ਬਟਰ ਨੂੰ ਸਾਰੇ ਬ੍ਰੈਡ 'ਤੇ ਲਾਓ ਪਹਿਲਾਂ ਤਾਂ। ਆਹ ਦੇਖਿਓ ਯਾਰ, ਤੁਸੀਂ ਐਵੇਂ ਪੇਸਟ ਲਾਉਣਾ ਬਈ ਬ੍ਰੈਡ ਦੇ ਆਲੇ ਦੁਆਲੇ, ਦੇਖੋ ਬਾਹਰਲੇ ਪਾਸੇ ਲਾਉਣਾ, ਸਿਰਫ ਉੱਪਰਲੇ ਪਾਸੇ ਆਲੇ ਦੁਆਲੇ। ਹੁਣ ਤੁਸੀਂ ਕਰਨਾ ਕੀ ਹੈ ਯਾਰ, ਇਹ ਇਹ ਤੁਸੀਂ ਐਂ ਰਹਿਣ ਦਿਓ ਯਾਰ, ਇਹ 'ਚ ਇੱਕ ਬ੍ਰੈਡ ਹੋਰ ਕੱਢਣਾ ਤੁਹਾਨੂੰ। ਤੇ ਹਾਂਜੀ ਮਿੱਤਰੋ, ਜਿਵੇਂ ਆਹ ਹੈਗਾ ਮਤਲਬ ਦੂਸਰਾ ਬ੍ਰੈਡ, ਇਹ 'ਤੇ ਆਪਾਂ ਨੇ ਲਾਤੀ ਪੀਨਟ ਬਟਰ। ਹੁਣ ਤੁਸੀਂ ਇਹ 'ਤੇ ਕੀ ਕਰਨਾ, ਜਿਹੜਾ ਬਈ ਆਹ ਚਮਚਾ ਦੇਖੋ ਯਾਰ, ਆਹ ਚਮਚਾ ਲਿਬੜਿਆ ਨਹੀਂ ਪਿਆ, ਤੁਸੀਂ ਆਹ ਨਵੇਂ 'ਤੇ ਘਸਾਉਣਾ ਇਹਨੂੰ, ਠੀਕ ਹੈ। ਆਹ ਦੇਖੋ ਮੇਰੇ ਕਣੀ ਹੁਣ ਦੇਖੋ ਯਾਰ ਵੀ ਤੁਹਾਨੂੰ ਜਿਵੇਂ ਆਹ ਪੀਨਟ ਬਟਰ ਲੱਗਿਆ ਹੋਇਆ ਥੋੜ੍ਹਾ ਜਿਹਾ, ਇਹਨੂੰ ਐਂ ਘਸਾ ਲਿਓ ਐਵੇਂ, ਇਹ ਐਵੇਂ ਦੇਖਿਓ, ਦੇਖ ਸਕਦੇ ਹੋ ਤੁਸੀਂ ਐਵੇਂ। ਤੇ ਬਈ ਨੀਚੋਂ ਵੀ ਘਸਾ ਲਓ ਤੁਸੀਂ ਖੂੰਜੇ ਨਾਲ ਪੀਨਟ ਬਟਰ ਨਾਲ। ਆਪਣਾ ਚਮਚਾ ਜਿਹੜਾ ਵੀ ਸਾਫ਼ ਹੋ ਗਿਆ ਦੇਖੋ ਜਮੀ ਆਰਾਮ ਨਾਲ। ਹੁਣ ਤੁਸੀਂ ਚਮਚੇ ਨੂੰ ਰੱਖ ਦੇਣਾ ਗਾ। ਤੇ ਹੁਣ ਇਹਨੂੰ ਕਰਨਾ ਕੀ ਤੁਹਾਨੇ, ਜਿਹੜਾ ਆਪਾਂ ਨੇ ਲਿਆ ਤੇ ਨਾ, ਇਹਨੂੰ ਇਹਨਾਂ ਦੋਨਾਂ ਨੂੰ ਐਵੇਂ ਨਾਲ ਮਿਲਾ ਦੇਣਾ, ਦੇਖੋ ਐਵੇਂ। ਤੇ ਬਈ ਆਹ ਨਾਲ ਜੁੜ ਗਏ ਦੋਨੋਂ ਦੇਖੋ। ਹੁਣ ਤੁਸੀਂ ਕਰਨਾ ਕੀ, ਆਪਣਾ ਜਿਹੜਾ ਪੀਨਟ ਬਟਰ ਉਹ ਢੱਕਣ ਤੁਸੀਂ ਲਾ ਦੇਣਾ ਗਾ। ਮੈਂ ਤੁਹਾਨੂੰ ਢੱਕਣ ਲਾ ਕੇ ਦਿਖਾਉਣਾ ਪੀਨਟ ਬਟਰ ਦਾ ਕਿਵੇਂ ਲੱਗਦਾ। ਤੁਸੀਂ ਢੱਕਣ ਯਾਰ ਪੀਨਟ ਬਟਰ ਦਾ ਲਾ ਕੇ ਦੇਖੋ ਯਾਰ, ਜਿਵੇਂ ਮੈਂ ਢੱਕਣ ਲਾਤਾ, ਚਮਚਾ ਰੱਖੋ ਉੱਪਰ, ਇਹਨੂੰ ਰੱਖੋ ਪਹਿਲਾਂ ਤਾਂ ਉਰੇ ਯਾਰ। ਵੀ ਸਭ ਤੋਂ ਪਹਿਲਾਂ ਤਾਂ ਇੱਕ ਸੇਫਟੀ ਵਾਲੀ ਗੱਲ ਦੱਸਦਾ ਤੁਹਾਨੂੰ ਮੈਂ, ਜਦੋਂ ਵੀ ਬ੍ਰੈਡ ਖਾਂਦੇ ਹੁੰਦੇ ਹੋ ਉਦੋਂ ਬਾਅਦ ਬਈ ਅੱਜ ਕੱਲ੍ਹ ਕਿਉਂਕਿ ਬੈਕਟੀਰੀਆ ਜਿਹਾ ਬਹੁਤ ਫੈਲ ਰਿਹਾ ਯਾਰ, ਵੀ ਜਿਹੜਾ ਢੱਕਣ ਯਾਰ ਤੁਸੀਂ ਕਵਰ ਚੜਾ ਦਿਆ ਕਰੋ ਬਈ, ਲਿਫਾਫਾ ਚਾੜ ਦਿਆ ਕਰੋ। ਹੁਣ ਜਿਹੜਾ ਤੁਸੀਂ ਬਣਾਇਆ ਹੈਗਾ ਇਹਨੂੰ ਖਾਓ ਬਈ। ਮੈਂ ਤੁਹਾਨੂੰ ਦੱਸਦਾ ਕਿਵੇਂ ਖਾਣਾ ਇਹਨੂੰ, ਤੁਸੀਂ ਕਿਵੇਂ ਖਾਣਾ ਯਾਰ, ਪਤਾ ਕਿਵੇਂ ਖਾਣਾ, ਐਂ ਕਰਕੇ ਬਸ ਆਹੀ ਚੀਜ਼ ਖਾਣੀ ਉਹਨੇ ਵਰਕਆਊਟ ਤੋਂ ਅੱਧਾ ਘੰਟਾ ਪਹਿਲਾਂ, ਠੀਕ ਹੈ। ਤੇ ਆਹ ਆਪਣਾ ਟਰਾਈਪੋਡ ਅੱਜ ਖਰਾਬ ਹੋ ਗਿਆ, ਇਹਦੇ ਨਾਲ ਆਪਾਂ ਵੀਡੀਓ ਬਣਾਉਂਦੇ ਤੇ ਪਹਿਲਾਂ ਵੀ ਯਾਰ ਰੋਜ਼, ਪਰ ਇਹਦਾ ਨਾਟ ਜਿਹਾ ਯਾਰ ਹੋਰ ਹਿਸਾਬ ਇਹਦਾ ਘੁੰਮੀ ਜਾਂਦਾ ਗਾ, ਥੱਲੋਂ ਵੀ ਖਰਾਬ ਹੋ ਗਿਆ ਬਈ। ਹੁਣ ਯਾਰ ਇਹਨੂੰ ਜੁਗਾੜ ਲਾ ਕੇ ਠੀਕ ਕਰਾਂਗੇ। ਬਾਕੀ ਤੁਸੀਂ ਖਾਓ ਯਾਰ, ਤੰਦਰੁਸਤ ਰਹੋ। ਇਹ ਹੈਗੀ ਆ ਜੀ ਵਰਕਆਊਟ ਤੋਂ ਪਹਿਲਾਂ ਦੀ ਡਾਈਟ। ਇਹ ਵਰਕਆਊਟ ਤੋਂ ਬਾਅਦ ਵਿਚਲੀ ਡਾਈਟ ਚਾਹੀਦੀ ਹੈ ਤੁਹਾਨੂੰ, ਆਪਣੇ ਚੈਨਲ 'ਤੇ ਵੀਡੀਓ ਆ ਜੂਗੀ ਕੱਲ੍ਹ ਪਰਸੋਂ ਨੂੰ, ਜ਼ਰੂਰ ਦੇਖਿਓ ਯਾਰ। ਇਹ ਲਈ ਕਹਿ ਰਿਹਾ ਯਾਰ ਵੀ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਡਿਸਕ੍ਰਿਪਸ਼ਨ 'ਚ ਆਪਣੀ Instagram ਦੀ I D the link ਦਿੱਤਾ ਹੋਇਆ, ਤੁਸੀਂ ਡਿਸਕ੍ਰਿਪਸ਼ਨ ਵਿੱਚ ਜਾਓ ਆਪਣੀ ਵੀਡੀਓ ਦੇ ਤੇ ਯਾਰ ਉਹ ਲਿੰਕ 'ਤੇ ਕਲਿੱਕ ਕਰਕੇ ਆਪਾਂ ਨੂੰ Instagram 'ਤੇ ਫੋਲੋ ਕਰ ਸਕਦੇ ਹੋ। ਆਪਣੇ ਇੱਕੀ ਹਜ਼ਾਰ ਫੋਲੋਵਰ ਹੋ ਗਏ ਤੇ ਬਹੁਤ ਪਸੰਦ ਆ ਯਾਰ, ਆਪਣੀ ਡਾਈਟ ਬਹੁਤ ਫੇਵਰੇਟ ਆ ਯਾਰ ਮੈਨੂੰ। ਆਹੀ ਮਹੀਨੇ ਤੋਂ ਯਾਰ ਆਪਾਂ ਨੇ ਪੀਨਟ ਬਟਰ ਜਿਹਾ ਲਿਆਂਦਾ ਸੀ ਤੇ ਬਈ ਬਹੁਤ ਵਧੀਆ ਰਿਜ਼ਲਟ ਨੇ ਯਾਰ ਡਾਈਟ ਦੇ। ਇਹ ਯਾਰ ਕੋਈ ਸਪਾਂਸਰਸ਼ਿਪ ਨਹੀਂ ਹੈਗੀ ਪੀਨਟ ਬਟਰ ਦੀ, ਆਪਦੇ ਖੁਦ ਦੇ ਐਕਸਪੀਰੀਅੰਸ ਨਾਲ ਬਤਾ ਰਿਹਾ ਯਾਰ ਮੈਂ। ਇਹਦੇ ਮੈਨੂੰ ਕੋਈ ਪੈਸੇ ਨਹੀਂ ਮਿਲੇ ਯਾਰ ਡੱਬਾ ਦਿਖਾਉਣ ਦੇ, ਠੀਕ ਹੈ। ਤੇ ਬਈ ਲਾਈਕ ਕਰੋ ਯਾਰ ਆਪਣੇ ਛੋਟੇ ਭਰਾ ਨੂੰ, ਸਬਸਕ੍ਰਾਈਬ ਕਰਿਓ ਚੈਨਲ ਨੂੰ। ਤੇ ਜੀ ਮਿਲਦੇ ਹਾਂ ਨਵੀਂ ਵੀਡੀਓ 'ਚ, ਤਬ ਤੱਕ ਜੈ ਹਿੰਦ ਐਂਡ ਪੰਜਾਬੀਆਂ ਲਈ ਹੱਸਦੇ ਰਹੋ ਵਸਦੇ ਰਹੋ। ਤੇ ਬਈ ਇੱਕ ਗੱਲ ਹੋਰ ਦੱਸਦਾ ਤੁਹਾਨੂੰ, ਇਹ fitness ਨਾਲੋਂ ਮਾੜੀ ਜੀ ਬਾਹਰ ਗੱਲ ਆ।
ਬਈ ਅੱਜ ਕੱਲ੍ਹ ਤੁਸੀਂ ਦੇਖ ਲਓ ਗਰਮੀ ਬਹੁਤ ਹੋ ਰਹੀ ਹੈ ਯਾਰ। ਗਰਮੀ ਕਾਹਦੇ ਕਾਰਨ? ਰੁੱਖ ਕੱਟੀ ਜਾਂਦੇ ਆਪਾਂ ਯਾਰ। ਆਪਾਂ ਤਾਂ ਨਹੀਂ ਕੱਟਦੇ ਯਾਰ, ਹੋਰ ਕੱਟਦੇ ਨੇ, ਕੰਪਨੀਆਂ ਕੱਟਦੇ ਨੇ ਬੜੀਆਂ ਬੜੀਆਂ, ਪਰ ਆਪਾਂ ਕੱਟ ਤਾਂ ਨਹੀਂ ਸਕਦੇ, ਆਪਾਂ ਲਗਾ ਸਕਦੇ ਰੁੱਖ। ਇਸ ਲਈ ਕਹਿਣਾ ਯਾਰ ਵੀ ਜਦੋਂ ਵੀ ਟਾਈਮ ਮਿਲੇ, ਜਦੋਂ ਤੁਹਾਡਾ ਜਨਮ ਦਿਨ ਹੁੰਦਾ, ਤੁਹਾਡਾ ਬਰਥਡੇ ਹੁੰਦਾ, ਇੱਕ ਰੁੱਖ ਜ਼ਰੂਰ ਲਾਇਆ ਕਰੋ ਯਾਰ। ਇਹ ਨਾਲ ਵੀ ਧਰਤੀ ਹਰੀ ਭਰੀ ਰਹੇ ਤੇ ਆਪਣੇ ਆਲੇ ਦੁਆਲੇ ਮੀਂਹ, ਆਪਣੇ ਉੱਪਰ ਮੀਂਹ ਪੈਂਦੇ ਰਹਿਣ ਯਾਰ। ਜੇ ਮੀਂਹ ਨਹੀਂ ਪੈਣਗੇ, ਆਪਾਂ ਗਰਮੀ 'ਚ ਹੋ ਜਾਂਗੇ ਯਾਰ, ਮਰ ਜਾਂਗੇ ਯਾਰ ਬਈ। ਤੇ ਆ ਵੀ ਬਈ ਸਪੋਰਟ ਫੁੱਲ ਕਰਿਆ ਕਰੋ ਆਪਦੇ ਭਰਾ ਨੂੰ ਯਾਰ, ਤਾਂ ਕਿ ਆਪਣੇ ਨਾਲ ਬੰਦੇ ਜੁੜਨ। ਤੇ ਬਈ ਇਸ ਲਈ ਯਾਰ ਸਬਸਕ੍ਰਾਈਬ ਕਰ ਦਿਓ ਯਾਰ, ਤੇ ਡਿਸਕ੍ਰਿਪਸ਼ਨ ਦਾ ਆਪਣੀ ਇੰਸਟਾ ਦੀ ਆਈਡੀ ਹੈ, ਫੋਲੋ ਕਰ ਲਿਓ। ਤੇ ਜੀ ਮਿਲਦੇ ਆਪਾਂ ਨਵੀਂ ਵੀਡੀਓ 'ਚ। ਆਪਣਾ ਖਿਆਲ ਰੱਖੋ, gym ਜਾਓ, ਸਰੀਰ ਬਣਾਓ, ਪੜ੍ਹਾਈ ਕਰੋ ਤੇ ਅੱਗੇ ਵਧੋ, ਮਾਂ ਬਾਪ ਦਾ ਨਾਮ ਰੋਸ਼ਨ ਕਰੋ। Bye bye.